ਅੱਜ ਆਪਾਂ ਖੜ੍ਹੇ ਹਾਂ ਜੀ ਗੁਰਦੁਆਰਾ ਬਾਉਲੀ ਸਾਹਿਬ ਨਡਾਲਾ ਵਿਖੇ, ਜਿੱਥੇ ਅੱਜ ਇੱਕ ਬੰਨੇ ਜਿੱਥੇ ਮੱਸਿਆ ਦਾ ਦਿਹਾੜਾ ਮਨਾਇਆ ਜਾ ਰਿਹਾ ਤੇ ਨਾਲ ਹੀ ਦੂਜੇ ਬੰਨੇ ਮਾਤਾ ਤ੍ਰਿਪਤਾ ਜੀ ਫਾਊਂਡੇਸ਼ਨ ਵੱਲੋਂ ਮੈਡੀਕਲ ਕੈਂਪ ਇੱਥੇ ਗੁਰਦੁਆਰਾ ਬਾਉਲੀ ਸਾਹਿਬ ਵਿਖੇ ਲਗਾਇਆ ਗਿਆ ਹੈ। ਇਹ ਕੈਂਪ ਕਿਹੜੇ-ਕਿਹੜੇ ਵੀਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ ਹੈ, ਇੱਥੋਂ ਦੀ ਜਿਹੜੀ ਕਮੇਟੀ ਹੈ, ਜਿਹੜੀ ਵੈਲਫੇਅਰ ਸੇਵਾ ਕਮੇਟੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਇਸ ਕੈਂਪ ਬਾਰੇ ਆਪਾਂ ਜਾਣਕਾਰੀ ਲਵਾਂਗੇ। ਤੇ ਆਓ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ।
ਵਾਹਿਗੁਰੂ ਜੀ ਕੀ ਫਤਿਹ। ਮਾਤਾ ਤ੍ਰਿਪਤਾ ਜੀ ਵੈਲਫੇਅਰ ਸੁਸਾਇਟੀ ਵੱਲੋਂ 5ਵਾਂ ਮੈਡੀਕਲ ਫ੍ਰੀ ਕੈਂਪ ਲਗਾਇਆ ਗਿਆ ਹੈ। ਇਸ ਵਿੱਚ free checkup doctor Karamjit Singh Walia, Walia hospital ਵਾਲੇ ਫ੍ਰੀ ਚੈੱਕਅਪ ਕਰ ਰਹੇ ਨੇ। ਨਾਲ free doctor Sandeep, Punjab medical hall laboratory ਵਾਲੇ, ਜੋ ਕਿ ਟੈਸਟਾਂ ਦੀ ਫ੍ਰੀ ਸੇਵਾ ਕਰ ਰਹੇ ਹਨ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਤੇ ਅੱਜ ਕਿਸਾਨਾਂ ਦੀ ਜੋ ਮੋਰਚਾ ਜਿੱਤਿਆ, ਉਹਦੀ ਖੁਸ਼ੀ ਵਿੱਚ ਮਾਤਾ ਤ੍ਰਿਪਤਾ ਜੀ ਵੈਲਫੇਅਰ ਵੱਲੋਂ ਲੱਡੂਆਂ ਦਾ ਪ੍ਰਸ਼ਾਦ ਵੰਡਿਆ ਗਿਆ ਤੇ ਚੜ੍ਹਦੀ ਕਲਾ ਬਖਸ਼ੇ ਵਾਹਿਗੁਰੂ। ਤੇ ਸਾਡੇ ਸਰਪ੍ਰਸਤ ਸਰਦਾਰ ਸੁਖਦੇਵ ਸਿੰਘ ਜੀ ਸੰਧੂ ਸਾਹਿਬ, ਜਿਨ੍ਹਾਂ ਦੀ ਸਰਪ੍ਰਸਤੀ ਹੇਠ ਇਹ ਕੈਂਪ ਚਲਾਇਆ ਜਾ ਰਿਹਾ USA ਤੋਂ, ਉਹਨਾਂ ਦੀ ਉਪਰਾਲੇ ਮੁਤਾਬਕ ਹੀ ਸਾਨੂੰ ਸੇਵਾ ਦਾ ਮੌਕਾ ਮਿਲਿਆ। ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਂ ਜੀ ਆਪਣਾ?
ਮੈਂ ਜਸਵੰਤ ਸਿੰਘ ਬਾਜਵਾ ਜੀ।
ਜਸਵੰਤ ਸਿੰਘ ਜੀ, ਅੱਜ ਜਿਹੜਾ ਤੁਸੀਂ ਕੈਂਪ ਲਗਾਇਆ ਗਿਆ ਮਾਤਾ ਤ੍ਰਿਪਤਾ ਜੀ ਵੈਲਫੇਅਰ ਸੇਵਾ ਸੁਸਾਇਟੀ ਵੱਲੋਂ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਬਹੁਤ ਹੀ ਵੱਡਾ ਇੱਕ ਉਪਰਾਲਾ ਵਾ, ਜਿਹੜੇ ਸਾਡੇ ਬਾਹਰ ਭੈਣ ਭਰਾ ਸਾਡੇ ਬੈਠੇ ਨੇ ਆਪਣੇ, ਉਹਨਾਂ ਨੇ ਸਾਨੂੰ ਇਹ ਮਤਲਬ ਸੇਵਾ ਦਾ ਮੌਕਾ ਦਿੱਤਾ ਹੈ ਤੇ ਬਹੁਤ ਹੀ ਵਧੀਆ ਇਹ ਕੰਮ ਹੈ, ਜਿਹੜਾ ਕਿ ਲੰਗਰ ਤਾਂ ਰੋਟੀ ਤਾਂ ਹਰ ਕੋਈ ਦੇਈ ਜਾਂਦਾ ਵਾ, ਜਿਹੜੀ ਨਾਲ ਮੈਡੀਕਲ ਦੀ ਸੇਵਾ ਜੀ, ਇਹ ਫ੍ਰੀ ਸੇਵਾ ਕਰ ਰਹੇ ਆ।
ਇਹ ਕਿੰਨਾ ਕੁ ਚਿਰ ਤੁਹਾਨੂੰ ਹੋ ਗਿਆ ਇੱਥੇ ਜਿਹੜੀ ਸੇਵਾ ਨਿਭਾ ਰਹੇ ਹੋ ਤੁਸੀਂ ਕੈਂਪ ਦੇ ਵਿੱਚ?
ਇਹ ਜੀ 5ਵਾਂ ਕੈਂਪ ਸਾਡਾ ਲੱਗਾ ਜੀ ਤੇ ਲਗਾਤਾਰ ਹੀ ਇਹ ਅਸੀਂ ਚੱਲਦਾ ਰਹੇਗਾ ਜੀ।
ਠੀਕ ਹੈ ਜੀ।
ਹਰ ਮੱਸਿਆ ਵਾਲੇ ਦਿਨ ਇੱਥੇ ਲੱਗਿਆ ਕਰੇਗਾ ਜੀ।
ਠੀਕ, ਧੰਨਵਾਦ।
ਜੀ ਕੀ ਫਤਿਹ, ਵਾਹਿਗੁਰੂ ਜੀ ਕਾ ਖਾਲਸਾ। ਬਹੁਤ ਸਤਿਕਾਰਯੋਗ ਨਗਰ ਨਿਵਾਸੀ ਤੇ ਜਿੰਨੇ ਇੱਥੇ ਲੋਕੀ ਇਸ ਕੈਂਪ ਵਿੱਚ ਹਿੱਸਾ ਲੈਣ ਆਏ ਆ, ਮੈਂ ਉਹਨਾਂ ਨੂੰ ਅੱਜ ਦੇ ਇਸ ਕੈਂਪ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜਿਹੜੇ ਇਹਨਾਂ ਦੇ ਪ੍ਰਬੰਧਕ ਨੇ ਸਰਦਾਰ ਸਤਨਾਮ ਸਿੰਘ ਜੀ ਬਰਾੜ, ਸਰਦਾਰ ਜਸਵੰਤ ਸਿੰਘ ਜੀ ਬਾਜਵਾ, ਸਰਦਾਰ ਗੁਰਮੋਹਨ ਸਿੰਘ ਜੀ ਵਿਰਕ, ਜਿਨ੍ਹਾਂ ਦੇ ਉਪਰਾਲੇ ਨਾਲ ਇਹ 5ਵਾਂ ਕੈਂਪ ਜਿਹੜਾ ਲੱਗ ਰਿਹਾ ਹੈ ਤੇ ਦੂਸਰੇ ਕੈਂਪ 'ਚ ਜਿਹੜਾ ਉਹ ਇਹਨਾਂ ਨੇ ਮੈਨੂੰ ਮੌਕਾ ਦਿੱਤਾ ਹੈ ਆਉਣ ਦਾ। ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਅੱਜ ਦਾ ਜਿਹੜਾ ਇਹ ਕੈਂਪ ਹੈ, ਜਨਰਲ ਚੈੱਕਅਪ ਦਾ ਕੈਂਪ ਹੈ। ਵਾਲੀਆ ਹਸਪਤਾਲ ਦੇ ਡਾਕਟਰ ਕਰਮਜੀਤ ਸਿੰਘ ਜੀ ਜਿਹੜਾ ਇਹ ਅੱਜ ਕੈਂਪ ਜਿਹੜਾ ਨੇ ਉਸ ਦੀ ਨਿਗਰਾਨੀ ਕਰ ਰਹੇ ਨੇ।
ਸੰਦੀਪ ਜੀ ਲੈਬੋਰਟਰੀ ਵਾਲੇ, ਪੰਜਾਬ ਲੈਬੋਰਟਰੀ ਵਾਲੇ ਦੇ ਜਿਹੜੇ ਨੇ, ਉਹ ਫ੍ਰੀ ਚੈੱਕਅਪ ਕਰ ਰਹੇ ਨੇ ਲੋਕਾਂ ਦਾ, ਬਲੱਡ ਟੈਸਟ ਹੈ ਜਿਹੜਾ ਵੀ ਜ਼ਿਆਦਾ ਜ਼ਰੂਰੀ ਹੈ। ਮੈਂ ਕਹਿੰਦਾ ਵੀ ਇਸ ਕੈਂਪ ਨੂੰ ਜਿਹੜੀ ਏ ਹੋਰ ਵੱਧ ਤੋਂ ਵੱਧ ਜਿਹੜਾ ਆ ਲੋਕੀ ਸਹਾਇਤਾ ਕਰਨ ਤੇ ਉਪਰਾਲਾ ਦੇਣ ਤੇ ਵੱਧ ਤੋਂ ਵੱਧ ਜਿਹੜਾ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ।
ਸੁਸਾਇਟੀ ਵੱਲੋਂ ਅੱਜ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ, ਜਿਸ ਵਿੱਚ ਅੱਜ ਮੱਸੇ ਵਾਲੇ ਦਿਨ ਗੁਰਦੁਆਰਾ ਬਾਉਲੀ ਸਾਹਿਬ ਦੀ ਬਾਹਰ ਗਰਾਊਂਡ ਵਿਖੇ ਵਿੱਚ ਇਹ ਕੈਂਪ ਲਗਾਇਆ ਗਿਆ। ਹੁੰਮ ਹੁਮਾ ਕੇ ਸੰਗਤ ਪਹੁੰਚ ਰਹੀ ਹੈ। ਅੱਜ ਦੇ ਇਸ ਪ੍ਰੋਗਰਾਮ ਦੇ ਸੰਚਾਲਕ ਡਾਕਟਰ ਕਰਮਜੀਤ ਸਿੰਘ ਵਾਲੀਆ ਇਸ ਕੈਂਪ ਦੇ ਇੰਚਾਰਜ ਹਨ। ਸੰਦੀਪ ਭਾਜੀ ਲੈਬੋਰਟਰੀ ਵਾਲੇ ਖੂਨ ਦਾ ਚੈੱਕਅਪ ਕਰ ਰਹੇ ਹਨ।